ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਹੋਰ ਸੁਣਾਓ ਕੀ ਹਾਲ ਚਾਲ ਆ? ਤੇ ਹੈਪੀ ਦਿਵਾਲੀ ਸਾਰੇ ਭੈਣ ਭਰਾਵਾਂ ਨੂੰ, ਮੇਰੀ YouTube family ਨੂੰ। ਤੇ ਹੁਣ ਅਸੀਂ ਦੀਵੇ ਰੱਖਣ ਚੱਲੇ ਆ ਜਗ੍ਹਾ ਤੇ ਗੁਰਦੁਆਰਾ ਸਾਹਿਬ, ਤੇ ਹੋਰ ਵੀ ਲਾਗੇ ਜਗ੍ਹਾ ਕਾਫੀ ਆ ਸਾਡੇ, ਤੇ ਆਜੋ ਫਿਰ ਤੁਹਾਨੂੰ ਵੀ ਦਿਖਾਲਦੇ ਆ ਜੀ। ਦੀਵੇ ਮੈਂ ਪਹਿਲੋਂ ਪਾਣੀ 'ਚ ਭਿਉਂ ਲਏ ਸੀ ਤੇ ਹੁਣ ਮੈਂ ਸੁਕਾ ਲਏ ਆ ਦੀਵੇ, ਤੇ ਹੁਣ ਮੈਂ ਲੱਗੀ ਇਹਨਾਂ ਨੂੰ ਤੇਲ ਪਾ ਕੇ ਤੇ ਫਿਰ ਜਗਾਉਣੇ ਆ। ਵੱਟੀਆਂ ਲੈ ਲਈਆਂ, ਦੀਵੇ ਲੈ ਲਏ ਆ। ਤੇ ਲਓ ਜੀ, ਵੱਟੀਆਂ ਮੈਂ ਰੱਖ ਦਿੱਤੀਆਂ ਸਾਰੀਆਂ। ਹੁਣ ਮੈਂ ਇੱਦਾਂ ਕਰਕੇ ਤੇਲ ਪਾਵਾਂਗੀ ਥੋੜ੍ਹਾ ਥੋੜ੍ਹਾ ਕਰਕੇ, ਫਿਰ ਰਾਹ 'ਚ ਜਿਹੜੇ ਜਾਂਦੇ ਡੁੱਲੇ ਵੀ ਨਾ, ਹਨਾ। ਥਾਲੀ ਇਸ ਕਰਕੇ ਰੱਖੀ ਸੀ ਕਿ ਜਿੱਦਾਂ ਤੇਲ ਹੁਣ ਪਾਇਆ ਵਾ ਤਾਂ ਡੁੱਲ ਜਾਂਦਾ ਹੈ ਨਾ, ਤੇ ਡੁੱਲੂਗਾ ਥਾਲੀ ਦੇ ਵਿੱਚ ਹੀ ਡੁੱਲੂਗਾ ਚਲੋ, ਤੇ ਫਿਰ ਨਾਲੇ ਇੱਦਾਂ ਥਾਲੀ ਫੜਨੀ ਸੌਖੀ ਹੋ ਜੂਗੀ, ਹਨਾ। ਜਿੱਦਾਂ ਹੁਣ ਜਗ੍ਹਾ ਜਗ੍ਹਾ ਤੇ ਫਿਰ ਜਾ ਕੇ ਇਕੱਲਾ ਇਕੱਲਾ ਦੀਵਾ ਜਗਾਉਣਾ ਪੈਣਾ, ਇੱਦਾਂ ਘਰੋਂ ਹੀ ਜਗਾ ਕੇ ਅਸੀਂ ਸਾਰੇ ਜਾਣੇ ਲੈ ਜਾਈਦੇ ਪਿੰਡ ਵਾਲੇ, ਤੇ ਫਿਰ ਅਸੀਂ ਬਸ ਜਗ੍ਹਾ ਤੇ ਰੱਖ ਆਈਦੇ ਦੀਵੇ ਇਸ ਤਰ੍ਹਾਂ। ਹੁਣ ਮੈਂ ਜਗਾ ਲਏ ਆ ਤੇ ਹੁਣ ਮੈਂ ਚੱਲੀ ਆ ਜਗ੍ਹਾ ਤੇ ਰੱਖਣ। ਚੱਲੀਏ, ਚਲੋ। ਆ ਜਾਓ। ਇਹ ਸਾਡਾ ਖੂਹ ਆ ਜੀ, ਖਵਾਜਾ ਪੀਰ। ਇੱਥੇ ਵੀ ਸਾਰੇ ਮਾਤਾ ਜੀ ਦੀ ਜਤੀ ਸਤੀ ਦੀ ਜਗ੍ਹਾ ਛੋਟੀ। ਹਾਂਜੀ, ਇਹ ਆ ਗਈ ਜਗ੍ਹਾ ਇੱਧਰ ਬਾਬਾ ਸਿੱਧ ਚਰਨੋਂ ਜੀ ਦੀ, ਬਾਬਾ ਸਿੱਧ ਚਰਨੋਂ। ਜੈ ਬਾਬਾ। ਚਲੋ ਆਜੋ। ਥੜਾ ਸਾਹਿਬ ਦੀ ਜਗ੍ਹਾ,
ਆਹੋ, ਉੱਧਰ ਵੀ ਰੱਖ ਕੇ ਆਣਾ।
ਪਰ ਇੱਥੇ ਜਨਾਨੀ ਉੱਪਰ ਥੜੇ ਤੇ ਚੜ੍ਹਦੀ ਨਹੀਂ ਵੈਸੇ, ਤੇ ਇਹ ਜਦੋਂ ਠੀਕ ਆ। ਹਾਂ, ਇੱਥੇ ਅੰਦਰ ਨਹੀਂ ਜਨਾਨੀ ਜਾਂਦੀ, ਇੱਥੇ ਬੰਦਾ ਹੀ ਅੰਦਰ ਜਾਂਦਾ।
ਆ ਵੀ ਰੱਖ ਦੇ, ਇਹ 'ਚ ਵੀ ਚੱਕ ਲਾ।
ਇਹ ਵੀ ਚੱਕ ਲਾ, ਇੱਕ ਚੱਕ ਕੇ ਅੰਦਰ ਤੇ
ਉਹ ਹੱਥ ਕੰਮ ਦੇ ਦੀ।
ਬਾਹਰ ਆ ਜਾ, ਕੁੜੀਆਂ ਨਹੀਂ ਅੰਦਰ ਜਾਂਦੀਆਂ। ਇਹ ਵੀ ਰੱਖ ਦੇ ਪੁੱਤ ਇੱਕ।
ਇੱਕ ਚੱਕ ਲੈ, ਇਹ 'ਚ ਵੀ।
ਚੱਲ, ਜੈ ਬਾਬੇ।
ਜੈ ਮਾਤਾ। ਹੁਣ ਉੱਧਰ ਇੱਕ ਜਗ੍ਹਾ ਆ ਦੇ, ਇੱਧਰ ਇੱਕ।
ਇੱਕ ਆ ਜਗ੍ਹਾ ਸਾਈਂ ਲੋਕਾਂ ਦੀ, ਇੱਥੇ ਵੀ ਸਾਰੇ ਦੀਵੇ ਜਗਾਉਂਦੇ ਆ ਜਿਸ ਤਰ੍ਹਾਂ।
ਮਹਾਰਾਜ ਸੱਚੇ ਪਾਤਸ਼ਾਹ ਭਲੀ ਕਰੇ। ਦਾ ਵੀ ਆਉਣ ਡਿਆ ਦੀਵੇ ਲੈ ਕੇ। ਮਾਤਾ ਰਾਣੀ ਦਾ ਮੰਦਿਰ, ਇੱਥੇ ਵੀ ਰੱਖਦੇ ਆ ਦੀਵੇ। ਇਹ ਸ਼ੇਰਾਂ ਵਾਲੀ ਮਾਤਾ ਦਾ ਮੰਦਿਰ ਆ। ਜੈ ਮਾਤਾ ਦੀ। ਬੱਚਿਆਂ ਨੇ ਰੰਗੋਲੀ ਬਣਾਈ ਬਹੁਤ ਸੋਹਣੀ ਆ, ਤੁਹਾਨੂੰ ਦੂਜੀ ਸਾਈਡ ਦੀ ਦਿਖਾਲਦੀ ਆ। ਦੇਖੋ ਕਿੰਨੀ ਸੋਹਣੀ ਬਣਾਈ ਆ ਬੱਚਿਆਂ ਨੇ ਬਣਾਈ ਰੰਗੋਲੀ ਨਾ।
ਅੱਛਾ ਇਹ
ਇਹ ਮਾਤਾ ਰਾਣੀ ਦੇ ਮੰਦਿਰ ਤੇ ਆ ਸੰਗਤਾਂ। ਵੇਖੋ ਗੁਰਦੁਆਰਾ ਸਾਹਿਬ ਜਾਣ ਡੇ ਹੁਣ ਇੱਥੇ ਰੱਖਣੇ ਆ ਦੀਵੇ। ਹਾਂ ਜੀ, ਵਾਹਿਗੁਰੂ ਮੇਰੇ ਮਾਲਕ ਹੈ। ਚਲ ਉਧਰ ਵੇਖ ਦੀਵੇ ਨੂੰ ਹੱਥ ਲਾਣਾ। ਲਓ ਜੀ, ਇਹ ਆ ਗਿਆ ਚਾਚੀ ਦਾ ਘਰ, ਜਿੱਥੇ ਬਾਬੇ ਦੀ ਜਗ੍ਹਾ ਵਾ, ਸਾਡੇ ਘਰ ਦੇ ਵਿੱਚ ਹੀ ਆ। ਤੇ ਬਾਬਾ ਜੀ ਦੇ ਵੀ ਅੱਜ ਰੱਖਾਂਗੇ ਦੀਵੇ।
ਇਹ ਹੁਣ ਬੰਦੂ
ਜੈ ਬਾਬੇ
ਇਹ ਬੰਦੂ ਪਿੱਛੇ ਰਹਿ ਗਈ ਮੈਂ।
ਕਿਰਪਾ ਕਰੋ
ਮੈਂ ਕਿਹਾ ਦੀਵੇ ਰੱਖ
ਮਾਲਕ ਸੱਚੇ ਪਾਤਸ਼ਾਹ। ਲਓ ਜੀ, ਹੁਣ ਮੈਂ ਆ ਗਈ ਆ ਘਰੇ ਤੇ ਹੁਣ ਘਰੇ ਜਗਾਵਾਂਗੇ ਦੀਵੇ, ਠੀਕ ਆ। ਤੇ ਹੁਣ ਮੈਂ ਜਰਾ ਕੁ ਸਾਹ ਲੈ ਲਵਾਂ, ਸਾਹ ਲੈ ਕੇ ਫਿਰ ਦੀਵੇ ਜਗਾਉਣੀ ਘਰ ਦੇ, ਠੀਕ ਆ। ਲਓ ਜੀ, ਇਹ ਦੀਵੇ ਮੈਂ ਹੋਰ ਜਗਾ ਲਏ, ਇਹ ਹੁਣ ਹੈਗੇ ਘਰ ਵਾਸਤੇ, ਠੀਕ ਆ। ਤੇ ਹੁਣ ਮੈਂ ਲੱਗੀ ਆ ਘਰੇ ਰੱਖਣ। ਹਾਂ ਰੱਖ ਦੇ, ਚਲ ਚਲੋ ਇੱਧਰ ਦੇਖ।
ਇੱਥੇ ਰੱਖ ਦਵਾਂ।
ਅੱਛਾ ਉਧਰ ਰੱਖ ਦੇ।
ਮੈਨੂੰ ਸਾਈਡ ਹੋ ਜਾ।
ਚਲੋ
ਮੇਰੇ ਕੋ ਵੀ ਇਹ ਪੱਕੇ ਯਾਰ, ਮੇਰੇ ਕੋ ਵੀ ਇਹ ਪੱਕੇ।
ਅੱਛਾ,
ਸਦਾਈ ਹੋ ਗਿਆ।
ਤੇ ਮਿਲਦੇ ਅਗਲੀ ਵੀਡੀਓ ਦੇ ਵਿੱਚ, ਠੀਕ ਆ। ਓਕੇ, ਬਾਏ ਬਾਏ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਤੇ ਹੈਪੀ ਦਿਵਾਲੀ ਦੁਬਾਰਾ ਤੋਂ, ਠੀਕ ਹੈ, ਮੇਰੀ YouTube ਸਾਰੀ ਫੈਮਿਲੀ ਨੂੰ, ਠੀਕ ਹੈ, ਬਾਏ ਬਾਏ।